ਹਾਂਜੀ ਪੰਜਾਬੀਓ, ਕੀ ਹਾਲ ਚਾਲ ਆ? ਕਿੱਦਾਂ ਸਾਰੇ ਠੀਕ ਠਾਕ ਹੋ? ਆਪਾਂ ਕਿਹਾ ਘੁੰਮ ਫਿਰ ਲਈਏ, ਅੱਜ ਮੀਂਹ ਵਾਲਾ ਮੌਸਮ ਹੋਇਆ, ਘੈਂਟ ਜਿਹਾ ਪੂਰਾ ਸਿਰੇ ਦਾ ਮੌਸਮ ਐਂਡ ਗੱਲਬਾਤ ਆ। ਮੈਂ ਕਿਹਾ ਚਲੋ ਗੇੜੇ ਗੂੜੇ ਜਿਹੇ ਕੱਢ ਲਈਏ ਦੋ ਚਾਰ। ਠੀਕ ਹੈ ਜੀ, ਤੁਸੀਂ ਦੇਖ ਸਕਦੇ ਹੋ ਮੌਸਮ ਨੇ ਸਿਰਾ ਹੀ ਕਰਿਆ ਹੋਇਆ। ਵੀਡੀਓ ਨੂੰ ਵੀਰੇ ਲਾਈਕ ਕਰ ਦਿਆ ਕਰੋ, ਫੋਲੋ ਕਰ ਲਿਆ ਕਰੋ ਚੈਨਲ ਨੂੰ, ਚੰਗੀ ਲੱਗੀ ਤਾਂ ਸ਼ੇਅਰ ਵੀ ਕਰ ਦਿਆ ਕਰੋ ਵੀਰ ਬਣ ਕੇ, ਠੀਕ ਆ। ਮੌਸਮ ਬਾਹਲਾ ਹੀ ਘੈਂਟ ਹੋਇਆ ਵਾ ਸਿਰਾ। ਆਪਾਂ ਆਏ ਸੀ ਅੱਜ ਸਮਾਨ ਜਿਹਾ ਲੈਣਾ, ਲੇਹ ਜਿਹਾ ਲੈਣਾ ਸੀ, ਪੈਪ ਜਿਹਾ, ਇਹ ਲੈ ਲਿਆ, ਇਹ ਦਿੱਤਾ ਪੰਦਰਾਂ ਰਿਆਲ ਦਾ। ਪੈਪ ਜਿਹਾ ਖਰਾਬ ਹੋਇਆ ਸੀਗਾ ਬਾਥਰੂਮ ਵਾਸ਼ ਬੇਸਿਨ ਜਿਹੇ ਵਾਲਾ। ਮੈਂ ਕਿਹਾ ਚਲੋ ਲੈ ਚੱਲਦੇ, ਨਾਲੇ ਗੇੜਾ ਕੱਢ ਲੈਂਦੇ ਆ, ਨਾਲੇ ਬਾਈਆਂ ਨੂੰ ਮੈਂ ਕਿਹਾ ਦਿਖਾ ਦਿੰਦੇ ਆ ਥੋੜਾ ਬਹੁਤਾ। ਮੈਂ ਕਿਹਾ ਨਾਲੇ ਆਪਣੇ ਭਰਾਵਾਂ ਨੂੰ ਮਾੜਾ ਮੋਟਾ ਮੌਸਮ ਦਾ ਰੰਗ ਬੰਗ ਦਿਖਾ ਦਈਏ, ਘੁੰਮ ਘੁਮਾ ਫਿਰ ਦਈਏ ਕਿ ਨਹੀਂ ਜੀ, ਜ਼ਰੂਰੀ ਆ। ਹੁਣ ਤਾਂ ਹਰਿਆਲੀ ਹਰਿਆਲੀ ਆ, ਬੂਟੇ ਕਿੰਨੇ ਘੈਂਟ ਲੱਗਦੇ ਆ ਦੇਖਣ ਲੱਗੇ। ਇਹ ਨਾਲ ਨਾਲ ਮੈਟਰੋ ਜਾ ਰਹੀ ਹੈ ਜੀ ਆਪਣੀ ਸਿਰਾ। ਆਹੀਆਂ ਦੁਕਾਨਾਂ ਨੇ, ਮਾਰਕੀਟਾਂ ਨੇ, ਘੈਂਟ ਨੇ ਪੂਰੀਆਂ ਸਿਰੇ ਦੀਆਂ। ਇਹ ਚੰਗੀ ਲੱਗੀ ਵੀਰੇ ਸ਼ੇਅਰ ਕਰ ਦਿਆ ਕਰੋ ਤੇ ਲਾਈਕ ਕਰ ਲਿਆ ਕਰੋ, ਚੈਨਲ ਨੂੰ ਫੋਲੋ ਕਰ ਲਿਆ ਕਰੋ, ਠੀਕ ਹੈ ਜੀ। ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਤੇ ਹੋਰ ਵੀ ਘੈਂਟ ਤੋਂ ਘੈਂਟ ਵੀਡੀਓ ਲੈ ਕੇ ਆਵਾਂਗੇ। ਸਾਊਦੀ ਅਰਬ ਬਾਰੇ ਸਾਰਾ ਕੁਝ ਦੱਸਿਆ ਕਰਾਂਗੇ ਆਪਾਂ। ਆਹ ਬੈਠੇ ਨੇ ਕਬੂਤਰ ਹੀ ਕਬੂਤਰ ਉੱਤੇ ਜੀ, ਦੇਖੋ ਇਹ ਵੀ ਲੈਂਦੇ ਨੇ ਅੱਜ ਮੌਸਮ ਦਾ ਰੰਗ ਢੰਗ ਨਜ਼ਾਰਾ। ਠੰਡੀ ਠੰਡੀ ਹਵਾ ਆਉਂਦੀ ਹੈ, ਠੰਡੀ ਠੰਡੀ ਹਵਾ ਜੀ ਪੂਰੀ। ਆਹਾ ਹਾ ਹਾ, ਠੰਡ ਹੀ ਕਰੀ ਵੀ ਯਾਰ ਰੱਬ ਨੇ ਠੰਡ, ਸਹੀ ਗੱਲ ਆ, ਕੁਦਰਤ ਦੇ ਰੰਗ ਨੇ, ਕੁਦਰਤ ਦੇ ਰੰਗ। ਹੰਪ ਜੇ ਬਹੁਤ ਲਾਏ ਨੇ, ਬਾਰ-ਬਾਰ ਥਾਂ ਤੇ ਹੰਪ ਹੀ ਬਹੁਤ ਲਾਏ ਨੇ। ਵਧੀਆ ਗੱਲ ਆ, ਸੇਫਟੀ ਆ ਜੀ, ਆਪਣੇ ਵੀ ਲੱਗਣੇ ਚਾਹੀਦੇ ਨੇ ਹੰਪ ਜੇ ਵੀ। ਆਹ ਦੇਖੋ ਕਬੂਤਰ ਆਪਣੇ ਬੈਠੇ, ਆਏ ਹੋਏ ਹੋਏ ਹੋਏ, ਵਿੱਚ ਹੀ ਗੋਲੇ ਨੇ, ਵਿੱਚ ਹੀ ਦੂਏ ਨੇ ਚੀਨੇ। ਚੰਗਾ ਜੀ, ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ। ਧੰਨਵਾਦ ਜੀ, ਮਿਲਦੇ ਆਂ ਫੇਰ।